ਬਟਾਲਾ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਨਾਮੀ ਗੈਂਗਸਟਰ ਦਾ ਤੇ ਉੱਥੇ ਹੀ ਕਿਹਾ ਜਾ ਰਿਹਾ ਮਲਕੀਤ ਸਿੰਘ ਪਿੰਡ ਨਾਹਰਪੁਰ ਖੱਦਰ ਜ਼ਖਮੀ ਹੋਇਆ ਹੈ। ਪੁਲਿਸ ਥਾਣਾ ਸੇਖਵਾਂ ਵੱਲੋਂ ਗ੍ਰਿਫਤਾਰ ਕੀਤੇ ਗਏ ਇੱਕ ਨੌਜਵਾਨ ਵਿਜੇ ਕੋਲੋਂ ਇੱਕ ਪਿਸਟਲ ਬਰਾਮਦ ਹੋਇਆ ਸੀ। ਉਸਨੇ ਪੁੱਛਗਿੱਛ ਦੇ ਵਿੱਚ ਦੱਸਿਆ ਕਿ ਉਸ ਦੇ ਸੰਬੰਧ ਮਲਕੀਤ ਸਿੰਘ ਦੇ ਨਾਲ ਨੇ ਤੇ ਉਹ ਵਿਦੇਸ਼ ਵਿੱਚ ਬੈਠੇ ਗੈਂਗਸਟਰ ਅੰਮ੍ਰਿਤ ਦਾਲਮ, ਜੋ ਜੱਗੂ ਭਗਵਾਨਪੁਰੀਆ ਗੈਂਗ ਨਾਲ ਜੁੜੇ ਨੇ। ਡੀਐਸਪੀ ਬਟਾਲਾ ਸੰਜੀਵ ਕੁਮਾਰ ਨੇ ਕੀ ਕੁਝ ਦੱਸਿਆ, ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰਦੇ ਹਾਂ।
ਕੱਲ ਥਾਣਾ ਸੇਖਵਾਂ ਇੱਕ ਪਰਚਾ ਦਰਜ ਕੀਤਾ ਗਿਆ ਸੀ ਕਿ ਜਿਹਦੇ ਵਿੱਚ ਵਿਜੇ ਮਸੀਹ ਹੈ, ਸਨ ਆਫ ਕਿੰਦਾ ਮਸੀਹ ਸਤਕੋਏ ਤੋਂ, ਉਹਦੇ ਤੋਂ ਇੱਕ ਅਸੀਂ ਵੈਪਨ ਰਿਕਵਰ ਕੀਤਾ ਸੀ। ਉਹਨੇ ਦੱਸਿਆ ਸੀ ਕਿ ਉਹ ਜਿਹੜੇ ਵੈਪਨ ਜਦੋਂ ਉਹਦੇ ਕੋਲ ਆਏ ਸੀ ਤੇ ਉਹਨਾਂ ਦੇ ਨਾਲ ਜਿਹੜੇ ਹੋਰ ਬੰਦੇ ਵੀ ਹੈਗੇ ਸੀ, ਉਹਨਾਂ ਚੋਂ ਇੱਕ ਬੰਦੇ ਨੂੰ ਪਹਿਚਾਣਦਾ ਸੀ। ਇਹ ਬੰਦਾ ਨਾਹਰਪੁਰ ਖੱਦਰ ਦਾ ਮਲਕੀਤ ਸਿੰਘ ਸਨ of Malkit Singh Baggo son of Tarsem Singh ਆ। ਇਹਨੂੰ ਨਾਂ ਨੂੰ ਜਾਣਦਾ ਸੀ ਇਹਦਾ। ਫਿਰ ਜਦੋਂ ਇਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਤੇ ਇਹਨੇ ਆਪਣਾ ਫਰਦ ਇਨਸਾਫ ਕੀਤਾ ਸੀ ਕਿ ਬਈ ਪੁਲਿਸ ਪਾਸ ਆਪਣੀ ਡਿਊਰਿੰਗ ਇੰਟਰੋਗੇਸ਼ਨ ਕਿ ਉਹਦੇ ਕੋਲ ਇੱਕ ਪਿਸਟਲ ਹੋਰ ਹੈਗਾ, ਕਿ ਬੇਸਿਕਲੀ ਇਹ ਤੇ ਖਾਲੀ ਹੱਥ ਫੜਿਆ ਗਿਆ ਸੀ, ਇੱਕ ਪਿਸਟਲ ਆ ਉਹਦੇ ਕੋਲ। ਇਹ ਜਿਹੜੀ ਕਲੇਰ ਕਲਾਂ ਕੁੰਜਰ ਨੂੰ ਜਿਹੜੀ ਨਹਿਰ ਜਾਂਦੀ ਹੈ, ਲਾਲਪੁਰ ਦੇ ਏਰੀਆ ਪੈਂਦਾ, ਉਹਦੇ ਇੱਕ ਖਾਸ ਸਪੌਟ ਇਹਨੇ ਦੱਸਿਆ ਕਿ ਬਾਬੇ ਦੀ ਜਗ੍ਹਾ ਬਣੀ ਹੈ ਤੇ ਉੱਥੇ ਇਹਨੇ ਲੁਕੋ ਕੇ ਰੱਖਿਆ।
ਜਿਹੜੇ ਸਪੌਟ ਤੇ ਖੜੇ ਆ?
ਜਿਹੜੇ ਸਪੌਟ ਤੇ ਇੱਥੇ ਖੜੇ ਆ। ਫਿਰ ਐਸਐਚਓ ਸਾਹਿਬ ਜਿਹੜੇ ਸਾਡੇ ਐਸਆਈ ਰਜਵੰਤ ਕੌਰ ਨੇ, ਐਸਐਚਓ ਸੇਖਵਾਂ ਨੇ, ਇਹਨਾਂ ਦੀ ਟੀਮ ਇੱਥੇ ਲੈ ਕੇ ਜਦੋਂ ਆਈ ਹੈ, ਪ੍ਰੀਕਾਸ਼ਨਸ ਤਾਂ ਪੂਰੀਆਂ ਰੱਖੀਆਂ ਸੀ ਕਿਉਂਕਿ ਰੀਸੈਂਟ ਪਾਸਟ ਵੀ ਹੋਇਆ, ਪਰ ਫਿਰ ਵੀ ਕਿਉਂਕਿ ਥੋੜ੍ਹੀ ਇੰਡੀਪੈਂਡੈਂਸੀ ਉਹ ਥੋੜ੍ਹੀ ਦੇਣੀ ਪੈਂਦੀ ਉਹਨੂੰ ਜਿਸ ਵੇਲੇ ਕੋਈ ਰਿਕਵਰ ਕਰਾਉਂਦਾ। ਪ੍ਰੀਕਾਸ਼ਨਸ ਪੂਰੀਆਂ ਸੀ, ਬਟ ਫਿਰ ਵੀ ਉਹਨੇ ਆਪਣੀ ਵੈਪਨ ਉੱਥੋਂ ਕੱਢ ਕੇ ਤੇ ਇੱਕੋ ਦਮ ਹੀ ਦੋ ਫਾਇਰ ਕਰ ਦਿੱਤੇ ਤੇ ਦੋ ਫਾਇਰ ਮਿਸ ਕਰਤੇ। ਫਿਰ ਇਹਨਾਂ ਨੇ ਦੂਸਰੇ ਐਸਐਚਓ ਸਾਹਿਬ ਤੇ ਥੋੜ੍ਹੇ ਪਰੇ ਹੋ ਗਏ ਤੇ ਇਹਨਾਂ ਨੇ ਮੁੜ ਕੇ ਚੈਲੰਜ ਕੀਤਾ ਕਿ ਇਸ ਤਰੀਕੇ ਦਾ ਫਾਇਰ ਨਾ ਕਰੋ। ਚੈਲੰਜ ਕੀਤਾ ਕਿ ਆਪਣਾ ਹਥਿਆਰ ਸੁੱਟ ਦੇ। ਮੀਨ ਟਾਈਮ ਉਧਰ ਜਦੋਂ ਮੁੜ ਕੇ ਦੂਸਰੇ ਪਾਸੇ ਵੀ ਫਾਇਰ ਕਰਨ ਲੱਗਾ ਤੇ ਦੂਸਰੇ ਇਹਨਾਂ ਦੇ ਜਿਹੜੇ ਰੀਡਰ ਕਮ ਗਨਮੈਨ ਨੇ, ਉਹਨਾਂ ਨੇ ਆਪਣੇ ਰਿਵਾਲਵਰ ਦੇ ਨਾਲ, ਪਿਸਟਲ ਦੇ ਨਾਲ ਦੋ ਫਾਇਰ ਕੀਤੇ। ਇੱਕ ਉਹਦਾ ਵੀ ਮਿਸ ਹੋ ਗਿਆ, ਦੂਸਰਾ ਸਿੱਧਾ ਲੈਫਟ ਲੈਗ ਤੇ ਉਹਦੀ ਹਿੱਟ ਕੀਤਾ ਜੀ ਤੇ ਉਹ ਇੰਜਰਡ ਹੋ ਗਿਆ ਤੇ ਉਹਨੂੰ ਫਿਰ ਅਸੀਂ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਜੀ।
ਤੇ ਫਿਲਹਾਲ ਹਸਪੀਟਲ ਦੇ ਵਿੱਚ?
ਸਿਵਲ, ਹਾਂਜੀ, ਸਿਵਲ ਹਸਪੀਟਲ ਅੰਡਰ ਟ੍ਰੀਟਮੈਂਟ।
ਇਹਦੇ ਸਰ, ਇਹ ਜਿਹੜੇ ਹਥਿਆਰ ਆ ਜਾਂ ਇਹ ਜਿਹੜੇ ਲਿੰਕਸ ਕਿੱਥੇ ਜੁੜਦਾ ਗਿਆ?
ਲਿੰਕਸ ਇਹਦੇ ਨਾਲ ਕਲੀਅਰਲੀ ਜਿਹੜਾ ਬੱਗੋ ਦਾ ਜਿਹੜਾ ਪ੍ਰੀਵੀਅਸ ਹਿਸਟਰੀ ਹੈ ਇਹਦੀ, ਗੁਰਦਾਸਪੁਰ ਜ਼ਿਲ੍ਹੇ ਵਿੱਚ ਕਲਾਨੌਰ ਦੇ ਵਿੱਚ ਵੀ ਇਹਦੀ ਕਾਫੀ ਵਾਰਦਾਤਾਂ ਨੇ ਜੀ। ਉੱਥੇ ਰੀਸੈਂਟ ਪਾਸਟ ਵਿੱਚ ਇੱਥੇ ਇਹਨਾਂ ਨੇ ਕਲਾਨੌਰ ਇੱਕ ਡਾਕਟਰ ਤੇ ਵੀ ਫਾਇਰ ਕੀਤੇ ਸੀ, ਉੱਥੇ ਵੀ ਪਰਚੇ ਦਰਜ ਹੈ। ਹੋਰ ਵੀ ਸਾਡੀਆਂ ਕਈ ਕੇਸਾਂ ਦੀ ਪੁੱਛਗਿੱਛ ਦੇ ਵਿੱਚ ਦੂਰੋਂ ਨੇੜੇ ਇਹਦੇ ਲਿੰਕ ਆਉਂਦੇ ਨੇ ਜੀ। ਇਹ ਅੰਮ੍ਰਿਤ ਦਾਲਮ ਹੈ ਜੀ, ਉਹਦੇ ਨਾਲ ਉਹਦਾ ਗੁਰੂ।
ਅੰਮ੍ਰਿਤ ਦਾਲਮ ਵਿਦੇਸ਼ ਵਿੱਚ ਬੈਠਾ ਹੋਇਆ।
ਹਾਂਜੀ, ਉਹਦੇ ਨਾਲ ਜਿਹੜੇ ਜੱਗੂ ਗੈਂਗ ਦੇ ਨਾਲ ਦੇ ਜਿਹੜੇ ਹੈਗੇ ਸੀ, ਉਹਨਾਂ ਦੇ ਐਸੋਸੀਏਟ ਹੈਗਾ।